ਆਪਾਂ ਜਿਹੜੀਆਂ ਯਾਤਰਾਵਾਂ ਕੀਤੀਆਂ, ਉਹਦੇ ਵਿੱਚ ਦੋ ਤਖਤ ਆਪਣੇ ਕੰਪਲੀਟ ਹੋ ਚੁੱਕੇ ਸੀ, ਤਿੰਨ ਤਖਤਾਂ ਦੀ ਯਾਤਰਾ ਰਹਿ ਗਈ ਸੀਗੀ। ਹੁਣ ਆਪਾਂ ਜਾ ਰਹੇ ਹਾਂ, ਅੱਜ ਰਵਾਨਾ ਹੋਣ ਲੱਗੇ ਤਲਵੰਡੀ ਸਾਬੋ। ਉਸ ਤੋਂ ਬਾਅਦ ਆਪਾਂ ਜਾਣਾ ਸ਼੍ਰੀ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਜਾਣਾ ਯਾਤਰਾ ਸੀ Darbar Sahib, ਦੂਜੀ ਫਤਿਹਗੜ੍ਹ ਸਾਹਿਬ, ਤੀਜੀ ਸੀ ਹਜ਼ੂਰ ਸਾਹਿਬ, ਚੌਥੀ ਸੀ ਹੇਮਕੁੰਟ ਸਾਹਿਬ। ਇਹ ਪੰਜਵੀਂ ਯਾਤਰਾ। ਇਸ ਵਾਰ ਐਸਟੀਮੇਟ ਇਹ ਦੋ ਹਜ਼ਾਰ ਤੋਂ ਪਲੱਸ ਦਾ।
ਕੀ ਨਾਮ ਹੈ ਤੇ ਕੀ ਨਵਾਂ ਕਰਨ ਜਾ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਕਾਫੀ ਯਾਤਰਾਵਾਂ ਕਰ ਚੁੱਕੇ ਹਾਂ। ਆਪਾਂ ਜਿਹੜੀਆਂ ਯਾਤਰਾਵਾਂ ਕੀਤੀਆਂ, ਉਹਦੇ ਵਿੱਚ ਦੋ ਤਖਤ ਆਪਣੇ ਕੰਪਲੀਟ ਹੋ ਚੁੱਕੇ ਸੀ, ਤਿੰਨ ਤਖਤਾਂ ਦੀ ਯਾਤਰਾ ਰਹਿ ਗਈ ਸੀਗੀ। ਹੁਣ ਆਪਾਂ ਜਾ ਰਹੇ ਹਾਂ, ਅੱਜ ਰਵਾਨਾ ਹੋਣ ਲੱਗੇ ਤਲਵੰਡੀ ਸਾਬੋ। ਉਸ ਤੋਂ ਬਾਅਦ ਆਪਾਂ ਜਾਣਾ ਸ਼੍ਰੀ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਜਾਣਾ ਪਟਨਾ ਸਾਹਿਬ।
ਹੋਰ ਕਿੱਥੇ ਕਿੱਥੇ ਯਾਤਰਾਵਾਂ ਕਰ ਚੁੱਕੇ ਹੋ?
ਹਾਂਜੀ, ਆਪਣੀ ਪਹਿਲੀ ਯਾਤਰਾ ਸੀ Darbar Sahib, ਦੂਜੀ ਫਤਿਹਗੜ੍ਹ ਸਾਹਿਬ, ਤੀਜੀ ਸੀ ਹਜ਼ੂਰ ਸਾਹਿਬ, ਚੌਥੀ ਸੀ ਹੇਮਕੁੰਟ ਸਾਹਿਬ। ਇਹ ਪੰਜਵੀਂ ਯਾਤਰਾ ਆਪਣੀ।
ਕਾਰਨ ਕੀ ਹੈ ਇਹਨਾਂ ਯਾਤਰਾਵਾਂ ਦੇ ਪਿੱਛੇ?
ਹਾਂਜੀ, ਚਲੋ ਆਪਾਂ ਨਾ ਇਹ ਸਿੱਖੀ ਪ੍ਰਮੋਟ ਕਰ ਰਹੇ ਹਾਂ ਵੱਧ ਤੋਂ ਵੱਧ, ਨਾਲ ਦੀ ਨਾਲ ਆਪਾਂ ਆਪਦੀ ਜਿਹੜੀ ਗੇਮ ਆ ਉਹਨੂੰ ਪ੍ਰਮੋਟ ਕਰ ਰਹੇ ਹਾਂ ਵੱਧ ਤੋਂ ਵੱਧ।
ਹੁਣ ਕੀ ਕੀ ਲੈ ਕੇ ਚੱਲੇ ਹੋ ਨਾਲ?
ਹਾਂਜੀ, ਇਹ ਆ ਕੱਪੜੇ ਆ ਵਿੱਚ, ਹੋਰ ਟੈਂਟ ਵਗੈਰਾ ਵਾ, ਰਹਿਣ ਦਾ ਸਮਾਨ ਘਰ।
ਕਿੰਨੇ ਕਿਲੋਮੀਟਰ ਦਾ ਸਫ਼ਰ ਹੈ ਇਸ ਵਾਰ?
ਇਸ ਵਾਰ ਐਸਟੀਮੇਟ ਇਹ ਦੋ ਹਜ਼ਾਰ ਤੋਂ ਪਲੱਸ ਦਾ ਵਾ ਟੋਟਲ।
ਕੋਈ ਨੌਜਵਾਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਇਹੀ ਸੁਨੇਹਾ, ਜਿੱਦਾਂ ਕਿ ਆਪਾਂ ਦੇਖੀਦਾ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਆ ਨਸ਼ਿਆਂ ਦੇ ਵਿੱਚ ਬਹੁਤ ਹੀ ਗੁੰਝ ਚੁੱਕੀ ਆ, ਉਹਨਾਂ ਨੂੰ ਕਹਿਣਾ ਚਾਹੁੰਦਾ ਗੇਮ ਦੇ ਵਿੱਚ ਗੇਮਾਂ ਅਪਣਾਓ ਵੱਧ ਤੋਂ ਵੱਧ ਅਤੇ ਨਸ਼ਿਆਂ ਨੂੰ ਦੂਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਇਸ ਵੀਰ ਛੋਟੇ ਨੂੰ ਵਧਾਈ ਦੇਣੀ ਚਾਹੁੰਦਾ, ਕਿਉਂਕਿ ਇੰਨੀ ਛੋਟੀ ਜਿਹੀ ਏਜ ਦੇ ਵਿੱਚ ਇਹਨੇ ਬਹੁਤ ਵੱਡੀਆਂ ਵੱਡੀਆਂ ਯਾਤਰਾਵਾਂ ਜਿਹੜੀਆਂ ਕੀਤੀਆਂ ਸਕੇਟਿੰਗ ਦੇ ਰਾਹੀਂ, ਤੇ ਹੁਣ ਜਿਹੜਾ ਤਲਵੰਡੀ ਸਾਬੋ ਤੇ ਅਨੰਦਪੁਰ ਸਾਹਿਬ ਤੇ ਪਟਨਾ ਸਾਹਿਬ। ਤੇ ਲ- ਕਿ ਇਹ ਵੀਰ ਦੱਸ ਰਿਹਾ ਵਾ ਕਿ ਲਗਭਗ ਜਿਹੜਾ ਵਾ ਦੋ ਹਜ਼ਾਰ ਕਿਲੋਮੀਟਰ ਜਿਹੜਾ ਸਫ਼ਰ ਬਣਦਾ ਹੈ। ਤੇ ਅਹ, ਮੈਂ ਹੀ ਸੋਚ ਵੀ ਨਹੀਂ ਸਕਦੇ ਕਿ ਕੋਈ ਜਿਹੜਾ ਵਾ ਕੋਈ ਗੱਡੀ ਤੇ ਵੀ ਜਾ ਕੇ ਸਫ਼ਰ ਕਰਦਾ, ਉਹ ਵੀ ਉਹ ਤੋਂ ਕੰਨ ਫੜ ਦਿੰਦਾ ਕਿ ਨਹੀਂ ਯਾਰ, ਇੰਨਾ ਸਫ਼ਰ ਕਿੱਦਾਂ ਕਰਨਾ ਹੈ। ਤੇ ਅਸੀਂ ਇਸ ਵੀਰ ਨੂੰ ਤ- ਗੁਰੂ ਅਹ, ਪਾਤਸ਼ਾਹ ਕਰਕੇ ਅਰਦਾਸ ਕਰਦੇ ਹਾਂ ਕਿ ਬੜੀਆਂ ਬੜੀਆਂ ਉਮਰਾਂ ਹੋਣ ਤੇ ਜਿਹੜਾ ਇਦਾਂ ਹੀ ਕਰ ਕਰਕੇ ਯਾਤਰਾਵਾਂ ਤੇ ਸਾਰੀ ਸੰਗਤ ਨੂੰ ਜਿਹੜਾ ਇਹ ਸੁਚੇਤ ਕਰਦੇ ਰਹਿਣ ਵੀ ਜਿਹੜੀਆਂ ਚੀਜ਼ਾਂ ਤੋਂ ਤੁਸੀਂ ਭੱਜ- ਵੱਲ ਨੂੰ ਭੱਜਦੇ ਹੋ, ਉਹ ਤੋਂ ਮੈਂ ਗੁਰੇਜ਼ ਕਰਦਾ ਹਾਂ ਤੇ ਮੈਂ ਚੰਗੇ ਰਸਤੇ ਨੂੰ ਚੱਲਦਾ ਵਾਂ ਤੇ ਤੁਸੀਂ ਵੀ ਚੰਗੇ ਰਸਤੇ ਨੂੰ ਚੱਲੋ। ਗੁਰੂ ਨਾਨਕ ਪਾਤਸ਼ਾਹ ਨੂੰ ਮਿਹਰਾਂ ਭਰਿਆ ਹੱਥ ਰੱਖਣ ਤੇ ਸਦਾ ਚੜ੍ਹਦੀ ਕਲਾ 'ਚ ਰੱਖਣ।